ਇਸ ਨਗਰ ਦੇ ਸਰਪੰਚ ਸਾਹਿਬ ਤੇ ਸਟੇਜ ਸਕੱਤਰ, ਅੱਜ ਦੇ ਜੋ ਸਮਾਗਮ ਦੇ ਜਥੇਦਾਰ ਭਾਈ ਰਣਜੀਤ ਸਿੰਘ ਜੀ ਫੌਜੀ ਸਾਹਿਬ, ਤੇ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੇ ਮਹਾਂਪੁਰਖਾਂ ਦਾ ਦਿਨ ਮਨਾ ਰਹੇ ਨੇ, ਉਹ ਕਿੰਨਾ ਕੁ ਪੁਰਾਣਾ ਸਮੇਂ ਤੋਂ ਲੈ ਕੇ ਮਨਾਉਂਦੇ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਧੰਨ ਧੰਨ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਗੁਰਪੁਰਬ ਜੋੜ ਮੇਲਾ ਜਿਹੜਾ, ਇਹ ਸਾਡੇ ਮਹਾਂਪੁਰਖ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸਾਧੂ ਰਾਮ ਜੀ ਦੀ ਕਿਰਪਾ ਸਦਕਾ ਜੋ ਉਹਨਾਂ ਦੇ ਚਲਾਏ ਹੋਏ ਪੂਰਨਿਆਂ ਦੇ ਉੱਤੇ ਚੱਲਦਾ ਹੋਇਆ ਨਗਰ ਕੋਟ ਦਾਤਾ, ਇਹ ਤਕਰੀਬਨ 80-82 ਸਾਲ ਹੋ ਗਏ ਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜਾ ਗੁਰਪੁਰਬ ਆ, ਅਸੀਂ ਮਨਾ ਰਹੇ ਹਾਂ, ਜੋਤੀ ਜੋਤ ਗੁਰਪੁਰਬ ਆ।
ਇਹ ਫਿਰ ਤੁਹਾਡੇ ਵੱਡ ਵਡੇਰਿਆਂ ਤੋਂ ਸ਼ੁਰੂ ਹੋ ਗਿਆ?
ਸਾਡੇ ਵੱਡ ਵਡੇਰਿਆਂ ਤੋਂ ਪਹਿਲਾਂ ਦਾ ਸ਼ੁਰੂ ਹੋਇਆ, ਹਾਂਜੀ। ਜਿਸ ਤਰ੍ਹਾਂ ਕਹਿੰਦੇ ਆ ਨਾ, ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਦੀ ਵਡਿਆਈ ਸਾਡੇ ਪੁਰਖੇ ਵੀ ਕਰਦੇ ਰਹੇ ਆ, ਅਸੀਂ ਵੀ ਕਰਨੀ ਆ, ਸਾਡੇ ਬੱਚਿਆਂ ਨੇ ਵੀ ਕਰਨੀ ਆ, ਕਿਉਂਕਿ ਇਹ ਜਗਤ ਗੁਰੂ ਆ, ਸਿੱਖਾਂ ਦੇ ਪਹਿਲੇ ਗੁਰੂ ਆ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਵਾ। ਸਾਹਿਬ ਬਾਬਾ ਵਿਸਾਖਾ ਸਿੰਘ ਪਿੰਡ ਦਦੇਹਰ ਸਾਹਿਬ ਵਾਲੇ ਜਦੋਂ ਨਜ਼ਰਬੰਦ ਹੋਏ ਸੀ, ਉਦੋਂ ਵੀ ਉਹਨਾਂ ਨੇ ਬਾਬਾ ਸਾਧੂ ਰਾਮ ਜਿਹੜੇ ਸਾਡੇ ਮਹਾਂਪੁਰਖ ਹੋਏ ਆ ਕੋਟ ਦਾਤੇ ਦੇ, ਉਹਨਾਂ ਨੂੰ ਕਿਹਾ ਸੀ, ਕਿਉਂਕਿ ਘੋਲ ਕਬੱਡੀ ਉਦੋਂ ਤੋਂ ਹੁੰਦੀ ਆ ਰਹੀ ਆ। ਵਾਹ। ਉਹਨਾਂ ਨੇ ਆਖਿਆ ਸੀ ਕਿ ਤੁਸੀਂ ਜੂਹ ਤੋਂ ਬਾਹਰ ਨਹੀਂ ਜਾ ਸਕਦੇ ਬਾਬਾ ਵਿਸਾਖਾ ਸੋਹ ਨੂੰ। ਤੇ ਫਿਰ ਬਾਬਾ ਵਿਸਾਖਾ ਸੋਹ ਨੇ ਬਾਬਾ ਸਾਧੂ ਰਾਮ ਜੀ ਨੂੰ ਆਖਿਆ ਸੀ ਕਿ ਜਿਹੜੀ ਤੁਸੀਂ ਘੋਲ ਕਬੱਡੀ ਕਰਾਉਂਦੇ ਜੇ, ਉਹ ਤੁਸੀਂ ਕੋਟ ਦਾਤੇ ਦੀ ਤੇ ਜਿਹੜੀ ਦਦੇਹਰ ਸਾਹਿਬ ਦੀ ਹੱਦ ਆ, ਵਾਹ ਵਾਹ। ਉੱਥੇ ਕਰਾਓ, ਕਿਉਂਕਿ ਅਸੀਂ ਵੀ ਉੱਥੇ ਫਿਰ ਉਹਦੇ ਦਰਸ਼ਨ ਮੇਲੇ ਕਰੀਏ, ਅਸੀਂ ਵੀ ਘੋਲ ਕਬੱਡੀ ਵੇਖੀਏ। ਵਾਹ ਵਾਹ। ਤੇ ਫਿਰ ਜਿੱਥੇ ਹੁਣ ਇਸ ਟਾਈਮ ਅਕਾਲ ਅਕੈਡਮੀ ਦਦੇਹਰ ਸਾਹਿਬ ਬਣੀ ਆ, ਉਹ ਜਿਹੜੀ ਕੋਟ ਦਾਤੇ ਦੀ ਤੇ ਦਦੇਹਰ ਸਾਹਿਬ ਦੀ ਹੱਦ ਆ, ਉੱਥੇ ਬਾਬਾ ਵਿਸਾਖਾ ਸੋਹ ਦਾ ਮੰਜਾ ਡਾਹ ਕੇ, ਬਾਬਾ ਜੀ ਪਲੰਘਾ ਡਾਹ ਕੇ ਉੱਥੇ ਉਹਨਾਂ ਨੇ ਕਬੱਡੀ ਵੇਖੀ ਆ।
ਨਹਿਰ।
ਤੇ ਦੇਖੋ ਵੀ ਬਾਬਾ ਵਿਸਾਖਾ ਸੋਹ ਕਿੰਨਾ ਚਿਰ ਹੋ ਗਿਆ, ਉਸ ਤੋਂ ਪਹਿਲਾਂ ਦਾ ਮਤਲਬ ਇਹ ਜਿਹੜਾ ਬਾਬਾ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਗੁਰਪੁਰਬ ਆ, ਉਦੋਂ ਪਹਿਲਾਂ ਦਾ ਚੱਲ ਰਿਹਾ।
ਇਹ ਗਦਰ ਲਹਿਰ ਦੇ ਮੋਢੀ ਜਿਹੜੇ ਹੋਏ ਨੇ ਬਾਬਾ ਵਿਸਾਖਾ ਸਿੰਘ ਜੀ।
ਹਾਂਜੀ, ਹਾਂਜੀ, ਹਾਂਜੀ।
ਇਹ ਤਾਂ 1914-15, 1914-15 ਦੀ ਗੱਲ ਆ।
ਹਾਂਜੀ, ਹਾਂਜੀ, ਉਦੋਂ ਉਹਨਾਂ ਨੇ ਇਹ ਘੋਲ ਕਬੱਡੀਆਂ ਬਾਬਾ ਸਾਧੂ ਰਾਮ ਜੀ ਨੇ ਉਦੋਂ ਇਹ ਇਕੱਠਿਆਂ ਨੇ ਕਰਾਈਆਂ ਨੇ। ਵਾਹ। ਦੇਖੋ, ਬੜੇ ਪੁਰਾਣੇ ਸਮੇਂ ਤੋਂ ਜਿਹੜਾ ਕੰਮ ਆ, ਬਾਬਾ ਸਾਧੂ ਰਾਮ ਜੀ ਨੇ ਗੁਰੂ ਨਾਨਕ ਦੇਵ ਦਾ ਜੋਤੀ ਜੋਤ ਗੁਰਪੁਰਬ।
ਇਹ ਸਮਾਗਮ ਕਿੰਨੇ ਦਿਨ ਚੱਲਦਾ ਹੈ?
ਇਹ ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਪਿਛਲੀ 28 ਤਰੀਕ ਤੋਂ ਲੈ ਕੇ ਤੇ ਹੁਣ ਤੱਕ 44 ਗੁਰਮੁਖ ਪਰਿਵਾਰਾਂ ਨੇ ਚੜ੍ਹਦੇ ਪਾਸੇ ਗੁਰਦੁਆਰਾ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਸੀ, 44 ਸ੍ਰੀ ਅਖੰਡ ਪਾਠ ਸਾਹਿਬ, ਤੇ ਹੁਣ ਦੋ ਜਾਪੀਆਂ ਸਮੇਤ ਜਿਹੜੇ ਪਾਠ ਚੱਲ ਰਹੇ ਆ, ਜਿਨ੍ਹਾਂ ਦੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ ਭੋਗ ਪੈਣੇ ਆ। ਉਹਨਾਂ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਦੇ ਵਿੱਚ ਨਗਰ ਕੀਰਤਨ ਤੋਂ ਬਾਅਦ, ਅੱਜ ਨਗਰ ਕੀਰਤਨ ਆ, ਕੱਲ੍ਹ ਨੂੰ ਭੋਗ ਪੈਣੇ ਆ, ਫਿਰ ਖੁੱਲ੍ਹੇ ਪੰਡਾਲਾਂ ਦੇ ਵਿੱਚ ਗੁਰੂ ਮਹਾਰਾਜ ਦਰਸ਼ਨ ਦੇਣਗੇ, ਢਾਡੀ ਰਾਗੀ ਜਿਹੜੇ ਹਰਜਸ ਗਾਉਣਗੇ।
ਇਹ ਦੀਵਾਨ 2 ਦਿਨ ਚੱਲਣਗੇ?
ਹਾਂਜੀ, ਕੱਲ੍ਹ ਨੂੰ ਭੋਗਾਂ ਤੋਂ ਉਪਰੰਤ ਤੇ ਉਸ ਤੋਂ ਬਾਅਦ 17 ਤਰੀਕ ਨੂੰ ਜਿਹੜਾ ਵਾ ਪਹਿਲਾਂ ਦੀਵਾਨ ਚੱਲੇਗਾ, ਉਸ ਤੋਂ ਬਾਅਦ 5 ਵਜੇ ਤੋਂ ਬਾਅਦ ਫਿਰ ਘੋਲ ਕਬੱਡੀ, ਉਸ ਤੋਂ ਬਾਅਦ 18 ਤਰੀਕ ਨੂੰ ਬੜੀ ਕਿਰਪਾ ਵਾ ਸਾਡੇ ਨਗਰ ਤੇ, ਬਹੁਤ ਹੀ ਜ਼ਿਆਦੀ। ਮੈਂ ਕਹਿੰਦਾ ਵਾ ਕਿ ਸਾਡਾ ਨਗਰ ਆ ਜਿਹੜਾ ਇੰਨਾ ਕਰਮਾਂ ਭਾਗਾਂ ਵਾਲਾ ਵਾ।
ਸਾਰਿਆਂ ਦੀ ਕਿਰਪਾ ਹੋਵੇ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਗੁਰਪੁਰਬ ਜੋੜ ਮੇਲੇ ਨੂੰ ਮੁੱਖ ਰੱਖ ਕੇ ਜਿਹੜਾ 18 ਤਰੀਕ ਨੂੰ ਦਮਦਮੀ ਟਕਸਾਲ ਤੋਂ, ਦੇਖੋ ਕਿੱਡੀ ਵੱਡੀ, ਦਮਦਮੀ ਟਕਸਾਲ ਤੋਂ ਪੰਜ ਪਿਆਰੇ ਸਾਹਿਬਾਨ ਆ ਰਹੇ ਆ। 18 ਤਰੀਕ ਨੂੰ ਉਹਨਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਨਾ ਇੱਥੇ। ਵਾਹ ਜੀ। ਤੇ ਪ੍ਰਾਣੀਆਂ ਨੇ ਅੰਮ੍ਰਿਤ ਬਾਟਾ ਪੀ ਕੇ ਗੁਰੂ ਦੇ ਜਹਾਜ਼ੇ ਚੜ੍ਹਨਾ ਵਾ। ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਅੰਮ੍ਰਿਤ ਪਾਨ ਕਰਨਾ ਵਾ, ਉਹ 18 ਤਰੀਕ ਨੂੰ ਬਾਬਾ ਸਾਧੂ ਰਾਮ ਜੀ ਦੇ ਚੜ੍ਹਦੇ ਪਾਸੇ ਗੁਰਦੁਆਰਾ ਸਾਹਿਬ ਪਹੁੰਚ ਕੇ ਆ ਗੁਰੂ ਕੇ ਜਹਾਜ਼ੇ ਚੜ੍ਹ ਸਕਦਾ ਵਾ, ਕਿਉਂਕਿ ਇੱਥੇ ਆਪਣਾ ਆਇਆ ਉਹੀ ਸਫਲ ਆ। ਆਂਹਦੇ ਗੁਰੂ ਵਾਲੇ ਬਣੀਏ, ਬਾਣੀ ਬਾਣੇ ਨਾਲ ਜੁੜੀਏ, ਮਾਤਾ ਸਾਹਿਬ ਕੌਰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਧੀਆਂ ਪੁੱਤਰ ਬਣ ਕੇ ਜਿਹੜਾ ਆਪਣਾ ਜੀਵਨ ਬਤੀਤ ਕਰੀਏ। ਸਤਿਗੁਰੂ ਜੀ ਕਿਰਪਾ ਕਰਨ।
ਦੇਸ਼ ਵਿਦੇਸ਼ ਵਿੱਚ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਸ਼ ਵਿਦੇਸ਼ ਵਿੱਚ ਸਾਡੇ ਨਗਰ ਦੇ ਵੀ ਤੇ ਜਿੰਨੀਆਂ ਵੀ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਾ, ਹਾਂਜੀ। ਤਕਰੀਬਨ ਪਰਸੋਂ ਤੋਂ ਹੀ ਨਾਲ, ਪਰਸੋਂ ਤੋਂ ਹੀ ਸਾਰੇ ਜਿਹੜਾ ਪਾਠ ਆਰੰਭਤਾ ਹੋਈ ਆ। ਸੁਲਤਾਨਪੁਰ ਲੋਧੀ ਵੀ ਜਿਹੜਾ ਦਿਨ ਮਨਾਉਂਦੇ ਆ, ਉੱਥੇ ਵੀ ਕੱਲ੍ਹ ਤੋਂ ਹੀ ਮਤਲਬ ਮਨਾ ਰਹੇ ਆ ਤੇ ਅੱਜ ਇਹ ਛਾਪੜੀ ਪਿੰਡ ਆ, ਉੱਥੇ ਵੀ ਮੇਲਾ ਚੱਲ ਰਿਹਾ ਵਾ ਗੁਰੂ ਨਾਨਕ ਦੇਵ ਦਾ। ਸਾਰੇ ਹੀ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਾ, ਵਾਹ ਜੀ। ਉਹਨਾਂ ਨੂੰ ਦੇਸ਼ ਵਿਦੇਸ਼ਾਂ ਵਿੱਚ ਜਿੰਨੀਆਂ ਵੀ ਸੰਗਤਾਂ ਵਾ ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਵਾਲੇ ਬਣੀਏ। ਸਭ ਤੋਂ ਪਹਿਲਾਂ ਜਦੋਂ ਆਪਾਂ ਬਾਣੀ ਬਾਣੇ ਨਾਲ ਜੁੜ ਗਏ, ਆਪਾਂ ਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਆ, ਕਿਉਂਕਿ ਜਦੋਂ ਸਾਡਾ ਰਾਜਾ ਸਾਡਾ ਵਾ, ਸਭ ਕੁਝ ਸਾਡਾ ਵਾ, ਸ਼ਹਿਨਸ਼ਾਹ ਦੀਨ ਦੁਨੀਆ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਨਾਲ ਜੁੜੀਏ, ਦੇਹਧਾਰੀਆਂ ਤੋਂ ਪਿੱਛਾ ਛਡਾਈਏ ਤੇ ਗੁਰੂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ।
ਪੰਜਾਬ ਦੇ ਵਿੱਚ ਆਏ ਹੋਏ ਹੜ੍ਹ ਪ੍ਰਭਾਵਿਤ ਇਲਾਕੇ, ਉਹਨਾਂ ਦੇ ਬਾਰੇ ਕੀ ਤੁਸੀਂ ਅਰਦਾਸ ਕਰਦੇ ਹੋ?
ਸਤਿਗੁਰੂ ਜੀ ਕਿਰਪਾ ਕਰਨ, ਇਹੋ ਜਿਹਾ ਜਿਹੜਾ ਸਮਾਂ ਆਇਆ ਵਾ, ਬਹੁਤ ਹੀ ਘਾਟੇ ਬੰਦਾ ਸੀ, ਪਰ ਘਾਟੇ ਬੰਦਾ ਇਹ ਉਹਨਾਂ ਸਟੇਟਾਂ ਨੂੰ ਆ, ਜਿਹੜਾ ਪੰਜਾਬ ਇਹ ਰਾਜਾ ਵਾ। ਦੇਖੋ, ਜੇ ਉੱਥੇ ਹੜ੍ਹਾਂ ਦੀ ਮਾਰ ਪਈ ਆ ਤੇ ਦੂਰੋਂ ਦੂਰੋਂ ਜਿਹੜੇ ਜਨਤਾ ਵਾ, ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਪੰਜਾਬ ਨੂੰ ਪਿਆਰ ਕਰਦੇ ਆ, ਸਾਰਿਆਂ ਨੇ ਆਪੋ ਆਪਣਾ ਯੋਗਦਾਨ ਪਾਇਆ ਵਾ। ਤੇ ਅਸੀਂ ਵੀ ਪਿੰਡ ਕੋਟ ਦਾਤਾ, ਅਸੀਂ ਵੀ ਆਪਣਾ ਜਿਹੜਾ ਯੋਗਦਾਨ ਪਾ ਰਹੇ ਹਾਂ, ਕਿਉਂਕਿ ਮੇਲਾ ਸੀਗਾ, ਇਸ ਕਰਕੇ ਅਸੀਂ ਥੋੜ੍ਹਾ ਸਟੇ ਕੀਤਾ ਸੀ, ਕਿਉਂਕਿ ਉੱਧਰੋਂ ਵੀ ਮੈਸੇਜ ਆ ਰਹੇ ਸੀ ਵੀ ਅਜੇ ਜਿਹੜੀ ਆ ਕਾਫੀ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਵਾ, ਜਦੋਂ ਪਾਣੀ ਥੱਲੇ ਉਤਰ ਜਾਏਗਾ, ਉਸ ਤੋਂ ਬਾਅਦ ਵੀ ਇਹਨਾਂ ਨੂੰ ਟਰੈਕਟਰਾਂ, ਟਰਾਲੀਆਂ ਦੀ ਲੋੜ ਹੋਏਗੀ, ਤੇਲ ਦੀ ਜ਼ਰੂਰਤ ਹੋਏਗੀ, ਤੇ ਅਸੀਂ ਵੀ ਆਪਣੇ ਨਗਰ ਦੇ ਵਿੱਚੋਂ ਉਗਰਾਹੀ ਕਰਕੇ 20 ਤਰੀਕ ਨੂੰ ਹੜ੍ਹ ਪ੍ਰਭਾਵਿਤਾਂ ਵਾਸਤੇ ਜਿੰਨੇ ਵੀ ਹੋ ਸਕਿਆ ਦਸਵੰਧ ਲੈ ਕੇ ਜਾਵਾਂਗੇ।
ਧਰਮਾਂ ਤੋਂ ਉੱਪਰ ਉੱਠ ਕੇ ਬਹੁਤ ਸਾਰੇ ਹੋਰ ਧਰਮਾਂ ਵਾਲੇ ਵੀ ਇੱਕ ਇਨਸਾਨੀਅਤ ਦੇ ਧਰਮ ਨੂੰ ਬਚਾਉਣ ਵਾਸਤੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਭਾਵੇਂ ਕੋਈ ਵੀ ਧਰਮ ਦਾ ਹੋਵੇ ਕੋਈ।
ਧਰਮ ਆ ਜਿਹੜੇ ਧਰਮ ਆਪਾਂ ਬੰਦਿਆਂ ਨੇ ਬਣਾਏ ਆ। ਬਿਲਕੁਲ। ਧਰਮ ਸਾਰਿਆਂ ਦਾ ਇੱਕ ਆ। ਗੁਰੂ ਨਾਨਕ ਸਾਹਿਬ ਨੂੰ ਇਹੀ ਸਮਝਾ ਕੇ ਗਿਆ ਹੈ, ਇੱਕ ਓੰਕਾਰ। ਸਾਰਾ ਇੱਕ ਪਰਮਾਤਮਾ ਅਕਾਲ ਪੁਰਖ ਇੱਕ ਆ। ਉਹਨੂੰ ਕੋਈ ਅੱਲਾ ਕਰਕੇ ਯਾਦ ਕਰਦਾ, ਕੋਈ ਉਹਨੂੰ ਰਾਮ ਕਰਕੇ ਯਾਦ ਕਰਦਾ, ਕੋਈ ਉਹਨੂੰ ਵਾਹਿਗੁਰੂ ਕਰਕੇ ਯਾਦ ਕਰਦਾ, ਕਿਉਂਕਿ ਜਿਹੜਾ ਸਰੀਰ ਦੁਨੀਆ ਤੇ ਆਇਆ ਵਾ, ਉਸਨੇ ਮਿਟ ਹੀ ਜਾਣਾ ਵਾ। ਜੇ ਆਪਾਂ ਚੰਗੇ ਕੰਮ ਕਰਾਂਗੇ ਤੇ ਕੋਈ ਯਾਦ ਕਰੂਗਾ, ਜੇ ਆਪਾਂ ਮਾੜੇ ਕਰਾਂਗੇ ਤੇ ਉਹਦਾ ਮਾੜੇ ਬੁਰੇ ਸ਼ਬਦਾਂ 'ਚ ਲੋਕੀ ਯਾਦ ਕਰਨਗੇ।
ਬੁਰੇ ਸ਼ਬਦਾਂ ਨਾਲ ਯਾਦ
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਜੇ ਇੱਥੇ ਦੁਨੀਆ ਤੇ ਆਏ ਹਾਂ, ਕੋਈ ਇਹੋ ਜਿਹਾ ਕੰਮ ਕਰਕੇ ਜਾਈਏ ਕਿ ਜਾਣ ਤੋਂ ਬਾਅਦ ਕੋਈ ਆਖੇ ਕਿ ਫਲਾਨਾ ਸਿੰਘ ਹੈਗਾ ਸੀ, ਉਸ ਨੇ ਬੜਾ ਸੋਹਣਾ ਕੰਮ ਕੀਤਾ। ਬਿਲਕੁਲ। ਬਸ ਇਹੀ ਨਰਕ ਤੇ ਇਹੀ ਸਵਰਗ ਆ। ਸਤਿਗੁਰੂ ਜੀ ਕਿਰਪਾ ਕਰਨ। ਬੇਨਤੀ ਆ ਕਿ ਸਭ ਤੋਂ ਜਿੰਨੀਆਂ ਵੀ ਸੰਗਤਾਂ 28 ਤਰੀਕ ਤੋਂ ਲੈ ਕੇ ਹੁਣ ਤੱਕ ਇਲਾਕਾ ਨਿਵਾਸੀ ਸੰਗਤਾਂ ਕੋਟ ਦਾਤੇ ਵਿੱਚ ਜਿਹੜਾ ਚੱਲ ਰਿਹਾ ਗੁਰੂ ਨਾਨਕ ਦਾ ਜੋਤੀ ਜੋਤ ਗੁਰਪੁਰਬ, ਬੜੀਆਂ ਹੀ ਮਿਹਨਤਾਂ, ਬੜੀ ਹੀ ਸਦਕਾ ਸਾਰਿਆਂ ਨੌਜਵਾਨ ਵੀਰਾਂ ਨੇ, ਬੀਬੀਆਂ ਭੈਣਾਂ ਨੇ ਬੜੀ ਸੇਵਾ ਕੀਤੀ ਹੈ। ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਮਨੋਕਾਮਨਾ ਗੁਰਮਤਿ ਅਨੁਸਾਰ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।